ਇਦਾਂ ਕਰਨੀ ਆ, ਵੀਰ ਜੀ ਕੋਲ ਜਾਨੀ ਆ। ਹੈ ਵੀਰ ਜੀ, ਤੁਸੀਂ ਇੱਥੇ ਆ ਗਏ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਸੀ।
ਕੋਈ ਗੱਲ ਨਹੀਂ, ਮੈਂ ਤੇਰੇ ਵੱਲ ਨਾ ਕੰਮ ਆਇਆ ਵਾਂ। ਕਦੇ ਆ ਨਹੀਂ ਸੈੱਟ ਹੋਣ ਡਿਆ, ਆ ਸੈੱਟ ਨਹੀਂ ਆਇਆ।
ਹਾਂਜੀ ਵੀਰ ਜੀ। ਇੱਥੇ ਬਹਿ ਵੀਰ ਜੀ ਦੱਸੋ।
ਮੇਰੀ ਗੱਲ ਸੁਣ, ਤੇਰਾ ਜਿੰਨਾ ਵੀ ਦਿਲ ਕਰੇ ਨਾ ਤੇ ਤੂੰ ਨਾ ਇਹ ਨਾਂ ਨਹੀਂ ਲੈਣਾ ਕਿ ਮੈਂ ਉੱਥੇ ਜਾਣਾ ਵਾ।
ਕਿੱਥੇ?
ਉੱਥੇ ਆਪਣੇ ਪਿੰਡ ਹੀ। ਪਿੰਡ ਪੂਰੀ ਪੂਰੀ।
ਲੈ ਦੱਸ ਵੀਰ ਜੀ, ਉਹਨਾਂ ਨੇ ਕਿਉਂ ਜਾਣਾ ਵਾ? ਉਹਨਾਂ ਦਾ ਵੀ ਤੇ ਘਰ ਵਸਣ ਡਿਆ ਵਾ।
ਉਹਨੇ ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹਜੇ।
ਤੁਹਾਨੂੰ ਮਿਲੇ ਨਹੀਂ ਹੈਗੇ?
ਨਹੀਂ ਮਿਲਿਆ ਮੈਨੂੰ। ਓਹੋ ਥੋੜਾ।
ਨਹੀਂ, ਵਧੀਆ ਹੋਇਆ, ਵਧੀਆ।
ਵਧੀਆ ਵਧੀਆ ਵਧੀਆ। ਨਹੀਂ, ਮੇਰੀ ਗੱਲ ਸੁਣ ਲਾ, ਤੂੰ ਇਹ ਘਰੋਂ ਨਾ ਪੈਰ ਨਹੀਂ ਪੁੱਟਣਾ, ਜਿਵੇਂ ਜਿਵੇਂ ਜਿੱਦਾਂ ਮਰਜ਼ੀ ਕਰਕੇ ਵੀ ਕਿਹੜੀ ਗੱਲ ਹੋਈ ਆ, ਉਹਨੇ ਵਿਆਹ ਕਰਾਇਆ ਨਹੀਂ ਕਰਾਇਆ, ਫੇਰ ਠੀਕ ਹੈ, ਮੈਂ ਦੱਸੂਗਾ ਤੈਨੂੰ।
ਜਿੱਦਾਂ।
ਤੂੰ ਜੇ ਤੇ ਤੇਰੇ ਜਦੋਂ ਵੀ ਤੇਰਾ ਦਿਲ ਕਰਦਾ ਨਾ ਮੈਨੂੰ ਮਿਲਣ ਨੂੰ, ਤੂੰ ਮੈਨੂੰ ਫੋਨ ਕਰ, ਮੈਂ ਆ ਜਾਊਂ ਕਰੂੰਗਾ, ਪਰ ਤੂੰ ਨਾਂ ਨਹੀਂ ਲੈਣਾ ਉੱਥੇ ਜਾਣ ਦਾ, ਠੀਕ ਆ?
ਠੀਕ ਹੈ। ਠੀਕ ਹੈ ਵੀਰ ਜੀ।
ਜਿੰਨਾ ਟਾਈਮ ਮੈਂ ਨਾ ਨਾ ਕਵਾਂ ਤੇ ਇਹ ਕਹਿਣਾ ਹੀ ਨਹੀਂ ਯਾਰ, ਸਮਝ ਨਹੀਂ ਲੱਗਦੀ। ਤੇਰਾ ਦਿਲ ਵੀ ਕਰੇ ਨਾ, ਤੂੰ ਨਾਂ ਨਹੀਂ ਲੈਣਾ ਉੱਥੇ ਜਾਣ ਦਾ, ਠੀਕ? ਉਹ ਤਾਂ ਮੈਂ ਕੰਮ ਕਰਕੇ ਨਾ ਫਿਰ ਉਹ ਕਰਦਾ ਵੀ ਪਤਾ ਕੀ ਬਣਿਆ।
ਠੀਕ ਹੈ ਵੀਰ ਜੀ।
ਠੀਕ।
ਵੀਰ ਜੀ, ਸੱਚ ਉੱਥੇ ਮੰਮੀ ਜੀ ਹੁਣੀ ਜਿੱਦਾਂ ਗਏ ਨੇ।
ਆਹੋ, ਇੰਨੇ ਪਾਪੜ ਵੇਲੇ ਆ, ਸਾਰੇ ਕੀਤੇ ਕਰਾਏ ਦੇ ਉੱਤੇ ਪਾਣੀ ਪਾ ਦੀ ਕਿ ਮੁੜ ਕੇ ਹੁਣ ਤੂੰ ਸੁਣ ਲੈ ਤਾਂ ਸੁਣ ਲੈ।
ਉਹ ਮੇਰੇ ਆ ਮੇਰੇ ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ। ਉਹ ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ, ਮੁੜ ਕੇ ਨਹੀਂ ਕੋਈ ਕੰਮ ਹੋਇਆ। ਹੁਣ ਤੁਸੀਂ ਕਿਹਾ ਤਾਂ ਭਰਾ ਆਊਗਾ, ਉਹਦੇ ਨਾਲ ਘੱਲ ਦਾਂਗੇ, ਤਾਂ ਵੀ ਕੋਈ ਕੰਮ ਨਹੀਂ ਹੋਇਆ।
ਵੇ ਮੈਂ ਤਾਂ ਬਥੇਰਾ ਕਿਹਾ ਸੀ ਉਹਦੇ ਭਰਾ ਨੂੰ, ਨਹੀਂ ਮੰਨਿਆ, ਹੁਣ ਕੀ ਕਰਦੀ? ਪਿਓ ਤੇਰਾ ਤਾਂ ਲਾਗੇ ਚੜ ਕੇ ਬੈਠਾ ਸੀਗਾ। ਗਲਤ ਬੋਲਿਆ ਗਿਆ ਹੁਣ। ਹੋਏਗਾ ਇੱਥੇ ਰੋਟੀ ਪੱਕੀ ਹੁੰਦੀ ਆ, ਫੁਲਕੇ ਹੀ ਦੋ ਖਾਣੇ ਆ, ਫਿਰ ਕੀ, ਇੱਥੇ ਸੁੱਤਾ ਆਰਾਮ ਦੇ ਨਾਲ।
ਕੱਟ ਲੈ ਭਾਜੀ।
ਇਦਾਂ ਕਰਦੀ ਆ, ਚਾਹ ਧਰ ਹੀ ਦਿੰਨੀ ਆ। ਪਰ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ, ਦੱਸ ਅੰਦਰ ਵੜ ਕੇ ਬੈਠੇ ਆ ਤੇ ਇਹਨਾਂ ਨੂੰ ਪਤਾ ਨਹੀਂ ਆ ਵੀ ਵੀਰ ਜੀ ਆਏ ਆ, ਉਹਨਾਂ ਦੇ ਲਾਗੇ ਜਾ ਕੇ ਬਹਿਣ।
ਨਹੀਂ ਤੇ ਭਾਈ ਜਿਹੜੇ ਸਾਡੇ ਸੀਨ ਹੈਗੇ ਵੱਡੀ ਚ ਉਹ ਕਰਾ ਲਓ ਕੱਲ ਇਹਨਾਂ ਦੀ ਬਣਾ ਲਏ।
ਚਾਹ ਬਾਅਦ ਵਿੱਚ ਹੀ ਧਰਦੀ ਆ।
ਹੂੰ
ਓਹੋ,
ਚੱਲ ਹੁਣ ਆਇਆ ਵਾ ਨਾ, ਤੇ ਇਹ ਆ ਵੀ ਜੋਤ ਨੇ
ਉਹ ਭਰਾਵਾ ਮੈਂ ਨਹੀਂ ਕਹਿਣਾ ਇਹਦਾ ਕਹਿਣਾ ਭਾਈ ਆਈ ਨਹੀਂ ਕਹਿਣਾ ਉਹਨਾਂ ਅੱਛਾ ਕਹਿਣਾ ਮੈਂ ਫਿਰ ਉਹਨਾਂ-
ਗੱਲਬਾਤ ਹੋਈ ਨਾਲ ਜਾਣ ਵੱਲੋਂ, ਜੇ ਹੋਊਗੀ ਤੇ ਫਿਰ ਵੇਖੀ ਜਾਊਗੀ। ਪਹਿਲਾਂ ਉਹਨੂੰ ਮਿਲੋ ਤੇ ਸਹੀ ਜਾ ਕੇ, ਐਡੀ ਦੂਰੋਂ ਵਿਚਾਰਾ ਚੇਚਾ ਇੱਥੇ ਆਇਆ ਵਾ, ਤੁਸੀਂ ਅੰਦਰ ਵੜ ਵੜ ਬਹਿੰਦੇ ਆ।
ਉਹ ਮਿਲ ਨਹੀਂ ਡਿਆ ਵਾ, ਸਾਰਾ ਟੱਬਰ ਮਿਲਣ ਤੇ ਲਿਆ ਉਹਨੂੰ, ਹੋਰ ਕਿੰਨੇ ਕੁ ਜਾਣੇ ਮਿਲਣਾ ਉਹਨੂੰ? ਚੱਲ ਉਹ ਯਾਰ ਸਾਰਾ ਟੱਬਰ ਮਿਲਣ ਤੇ ਡਿਆ ਵਾ ਉਹਨੂੰ।
ਸਾਰਾ
Hello hello
hello.
ਹਾਂਜੀ, ਨਹੀਂ ਕੋਈ ਨਹੀਂ ਕੋਈ ਨਹੀਂ, ਜੇ ਤੁਸੀਂ ਆਖੋਗੇ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ। ਸ਼ਿਫਟ ਠੀਕ ਹੀ ਸ਼ਿਫਟ, ਜੇ ਤੁਸੀਂ ਆਖੋ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ।
ਕੋਈ ਗੱਲ ਨਹੀਂ, ਠੀਕ ਸ਼ਿਫਟ ਭਾਈ।
ਕਰ ਲਿਆ ਮਗਰ। ਇਦਾਂ ਕਰਨਾ ਵਾ, ਵੀਰ ਜੀ ਨਾਲ ਗੱਲ ਕਰਨਾ ਵਾ।
ਬੈਠਾ ਲਵਲੀ।
ਗਏ ਨਹੀਂ ਅੱਜ ਬੰਬੀ ਤੇ?
ਨਹੀਂ, ਇਹ ਕੀ ਕਹਿਣਾ ਸੀ?
ਕੀ ਗੱਲ ਹੋ ਗਈ ਹੈ? ਕੀ ਗੱਲ ਹੋ ਗਈ ਆ?
ਚਲੋ ਜੀ।
ਦੋ ਚਾਂਸ ਦੇਣੇ ਆ ਤੈਨੂੰ ਹੋਰ, ਨਹੀਂ ਤੇ ਭਾਬੀ ਨੇ ਇੱਥੇ ਸੱਦਣਾ।
ਨਾ, ਇੱਕ ਵਾਰੀ ਵੀਡੀਓ ਬਣਾ ਲੈਣੀ ਹੁਣ।
One
ਫਿਰ ਮੈਨੂੰ ਕੀ ਕਹਿੰਦੀ ਹੈ?
ਹਾਂ, ਕੋਈ ਨਹੀਂ, ਮੈਂ ਕਰਕੇ ਨਾ ਗੱਲ ਤੇ ਤੁਹਾਨੂੰ ਦੱਸਣਾ।
ਠੀਕ ਹੈ, ਠੀਕ ਜਾਂ ਕਰ ਗੱਲ।
ਹੋਰ ਕੋ ਕਹਿਣਾ? ਚਲੋ ਮੈਂ ਰੁਪਿੰਦਰ ਨੂੰ ਪੁੱਛ ਕੇ ਤੇ ਫਿਰ ਦੱਸਣਾ ਤੁਹਾਨੂੰ। ਉਦੋਂ ਦੇ ਕੰਮ ਸਾਰੇ ਸਿੱਧੇ ਹੋਣ ਡੇ ਆ। ਚੱਲ ਇਹ ਆ ਵੀ ਪਹਿਲਾਂ ਦਸ ਹਜ਼ਾਰ ਤੇ ਲੱਗੇ ਸੀ, ਹੁਣ ਨੌਕਰੀ ਮਿਲ ਗਈ ਆ, ਹੁਣ ਵੱਧ ਗਈ ਆ ਤਨਖਾਹ, ਵੱਧ ਗਈ।
ਹਾਂਜੀ। ਵੱਧ ਗਈ।
ਮੈਂ ਤੇ ਇਹ ਸਮਝਣਾ ਵਾ ਕੀ ਆ,
ਥ੍ਰੀ ਟੂ ਵਨ ਦੇ ਹਾਸਾ ਆ ਗਿਆ ਮੈਨੂੰ, ਚਲੋ।
ਉਹ ਮੈਂ ਤੇ ਇਹ ਸੋਚਣਾ ਵਾ ਵੀ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ।
ਤੇ ਆੜਾ ਇੱਥੇ ਮੈਂ ਦੋ ਦੋ ਢਾਈ ਢਾਈ ਲੱਖ ਦਾ ਇੰਨਾ ਸਮਾਨ ਲਿਆਂਦਾ, ਇੰਨਾ ਮਹਿੰਗਾ, ਉਹਦੀ ਤਾਂ ਮਾਲਕਣ ਬਣ ਜਾਂਦਾ ਮਾ ਸੌਰੀ।
Two one.
ਜਿਹੜਾ ਮੈਂ ਇੱਥੇ ਦੋ ਦੋ ਢਾਈ ਢਾਈ ਲੱਖ ਦਾ।
ਇਦਾਂ ਕਰਨੀ ਆ, ਵੀਰ ਜੀ ਕੋਲ ਜਾਨੀ ਆ। ਹੈ ਵੀਰ ਜੀ, ਤੁਸੀਂ ਇੱਥੇ ਆ ਗਏ? ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਸੀ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਨਾ ਕੰਮ ਆਇਆ ਵਾਂ। ਕਦੇ ਆ ਨਹੀਂ ਸੈੱਟ ਹੁੰਦਾ, ਆਹ ਸੈੱਟ ਨਹੀਂ ਆਇਆ।
ਹਾਂਜੀ ਵੀਰ ਜੀ। ਇੱਥੇ ਬਹਿ ਵੀਰ ਜੀ, ਦੱਸੋ।
ਮੇਰੀ ਗੱਲ ਸੁਣ, ਤੇਰਾ ਜਿੰਨਾ ਵੀ ਦਿਲ ਕਰੇ ਨਾ ਤੇ ਤੂੰ ਨਾ ਇਹ ਨਾਂ ਨਹੀਂ ਲੈਣਾ ਕਿ ਮੈਂ ਉੱਥੇ ਜਾਣਾ ਵਾ।
ਕਿੱਥੇ?
ਉੱਥੇ ਆਪਣੇ ਪਿੰਡ ਹੀ।
ਪਿੰਡ ਪੂਰੀ ਪੂਰੀ। Two one.
ਲੈ ਦੱਸ ਵੀਰ ਜੀ, ਉਹਨਾਂ ਨੇ ਕਿਉਂ ਜਾਣਾ ਵਾ? ਉਹਨਾਂ ਦਾ ਵੀ ਤੇ ਘਰ ਵਸਣ ਡਿਆ ਵਾ।
ਉਹਨੇ ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹਜੇ।
ਤੁਹਾਨੂੰ ਮਿਲੇ ਨਹੀਂ ਹੈਗੇ?
ਨਹੀਂ ਮਿਲਿਆ ਮੈਨੂੰ। ਓਹੋ, ਥੋੜ੍ਹਾ ਵਧੀਆ ਵਧੀਆ ਵਧੀਆ।
ਨਹੀਂ, ਵਧੀਆ ਹੋਇਆ, ਵਧੀਆ।
Two one.
ਮੇਰੀ ਗੱਲ ਸੁਣ ਲਾ, ਤੂੰ ਇਹ ਘਰੋਂ ਨਾ ਪੈਰ ਨਹੀਂ ਪੁੱਟਣਾ, ਜਿਵੇਂ ਜਿਵੇਂ ਜਿੱਦਾਂ ਮਰਜ਼ੀ ਕਿ ਥੋੜਾ ਕਰਕੇ ਵੀ ਕਿਹੜੀ ਗੱਲ ਹੋਈ ਆ, ਉਹਨੇ ਵਿਆਹ ਕਰਾਇਆ ਨਹੀਂ ਕਰਾਇਆ, ਫੇਰ ਠੀਕ ਹੈ, ਮੈਂ ਦੱਸੂਗਾ ਤੈਨੂੰ।
ਜਿੱਦਾਂ।
ਤੂੰ ਜੇ ਤੇ ਤੇਰ
ਠੀਕ ਹੈ।
Two one.
ਜਦੋਂ ਵੀ ਤੇਰਾ ਦਿਲ ਕਰਦਾ ਨਾ ਮੈਨੂੰ ਮਿਲਣ ਨੂੰ, ਤੂੰ ਮੈਨੂੰ ਫੋਨ ਕਰ, ਮੈਂ ਆ ਜਾਊਂ ਕਰੂੰਗਾ, ਪਰ ਤੂੰ ਨਾਂ ਨਹੀਂ ਲੈਣਾ ਉੱਥੇ ਜਾਣ ਦਾ, ਠੀਕ ਆ?
ਠੀਕ ਹੈ ਵੀਰ ਜੀ।
ਜਿੰਨਾ ਟਾਈਮ ਮੈਂ ਨਾ ਨਾ ਕਵਾਂ ਤੇ ਇਹ ਕਹਿਣਾ ਹੀ ਨਹੀਂ ਯਾਰ, ਸਮਝ ਨਹੀਂ ਲੱਗਦੀ।
Two one.
ਤੇਰਾ ਦਿਲ ਵੀ ਕਰੇ ਨਾ, ਤੂੰ ਨਾਂ ਨਹੀਂ ਲੈਣਾ ਉੱਥੇ ਜਾਣ ਦਾ, ਠੀਕ? ਉਹ ਤਾਂ ਮੈਂ ਕੰਮ ਕਰਕੇ ਨਾ ਫਿਰ ਉਹ ਕਰਦਾ ਵੀ ਪਤਾ ਕੀ ਬਣਿਆ।
ਠੀਕ ਹੈ ਵੀਰ ਜੀ।
ਠੀਕ।
Two one.
ਵੀਰ ਜੀ, ਸੱਚ ਉੱਥੇ ਮੰਮੀ ਜੀ ਹੁਣੀ ਜਿੱਦਾਂ ਗਏ ਨੇ।
ਆਹੋ, ਇੰਨੇ ਪਾਪੜ ਵੇਲੇ ਆ, ਸਾਰੇ ਕੀਤੇ ਕਰਾਏ ਦੇ ਉੱਤੇ ਪਾਣੀ ਪਾ ਦੀ ਕਿ ਮੁੜ ਕੇ ਹੁਣ ਤੂੰ ਸੁਣ ਲੈ ਤਾਂ ਸੁਣ ਲੈ।
ਉਹ ਮੇਰੇ ਆ ਮੇਰੇ ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ। ਉਹ ਮੇਰੇ ਵੱਲ ਤੇ ਰੁਪਿੰਦਰ ਵੀ ਆਈ ਸੀ, ਮੁੜ ਕੇ ਨਹੀਂ ਕੋਈ ਕੰਮ ਹੋਇਆ। ਹੁਣ ਤੁਸੀਂ ਕਿਹਾ ਤਾਂ ਭਰਾ ਆਊਗਾ, ਉਹਦੇ ਨਾਲ ਘੱਲ ਦਾਂਗੇ, ਤਾਂ ਵੀ ਕੋਈ ਕੰਮ ਨਹੀਂ ਹੋਇਆ।
ਵੇ ਮੈਂ ਤਾਂ ਬਥੇਰਾ ਕਿਹਾ ਸੀ ਉਹਦੇ ਭਰਾ ਨੂੰ, ਨਹੀਂ ਮੰਨਿਆ, ਹੁਣ ਕੀ ਕਰਦੀ? ਪਿਓ ਤੇਰਾ ਤਾਂ ਲਾਗੇ ਚੜ ਕੇ ਬੈਠਾ ਸੀਗਾ। ਗਲਤ ਬੋਲਿਆ ਗਿਆ ਹੁਣ। ਮਹਿੰਗਾ ਇੱਥੇ ਰੋਟੀ ਪੱਕੀ ਹੁੰਦੀ ਆ, ਫੁਲਕੇ ਹੀ ਦੋ ਖਾਣੇ ਆ, ਫਿਰ ਕੀ, ਇੱਥੇ ਸੁੱਤਾ ਆਰਾਮ ਦੇ ਨਾਲ।
ਕੱਟ ਲਿਆ ਭਾਜੀ।
ਇਦਾਂ ਕਰਦੀ ਆ, ਚਾਹ ਧਾਰੀ ਦਿੰਨੀ ਆ, ਪਰ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ। ਦਸ ਅੰਦਰ ਵੜ ਕੇ ਬੈਠੇ ਆ ਤੇ ਇਹਨਾਂ ਨੂੰ ਪਤਾ ਨਹੀਂ ਆ ਵੀ ਵੀਰ ਜੀ ਆਏ ਆ, ਉਹਨਾਂ ਦੇ ਲਾਗੇ ਜਾ ਕੇ ਬਹਿਣ।
ਨਹੀਂ ਤੇ ਭਾਈ ਜਿਹੜੇ ਸਾਡੇ ਸੀਨ ਹੈਗੇ ਵੱਡੀ ਚ ਉਹ ਕਰਾ ਲਓ ਕੱਲ ਇਹਨਾਂ ਦੀ ਬਣਾ ਲਓ।
Two one.
ਚਾਹ ਬਾਅਦ ਵਿੱਚ ਹੀ ਧਰਦੀ ਆ।
ਹੂੰ।
ਚੱਲ ਹੁਣ ਆਇਆ ਵਾ ਨਾ ਤੇ ਇਹ ਆ ਵੀ ਜੋਤ ਨੇ
ਉਹ ਭਰਾਵਾ ਮੈਂ ਨਹੀਂ ਕਹਿਣਾ ਇਹਦਾ ਕਹਿਣਾ ਭਾਈ।
ਆਈ ਨੇ ਕਹਿਣਾ ਵਾ ਨਾ ਵੀ ਆਇਆ ਵਾ।
ਅੱਛਾ ਕਹਿਣਾ ਮੈਂ ਫਿਰ।
ਗੱਲਬਾਤ ਹੋਈ ਨਾਲ ਜਾਣ ਵੱਲੋਂ, ਜੇ ਹੋਊਗੀ ਤੇ ਫਿਰ ਵੇਖੀ ਜਾਊਗੀ। ਪਹਿਲਾਂ ਉਹਨੂੰ ਮਿਲੋ ਤੇ ਸਹੀ ਜਾ ਕੇ, ਐਡੀ ਦੂਰੋਂ ਵਿਚਾਰਾ ਚੇਚਾ ਇੱਥੇ ਆਇਆ ਵਾ, ਤੁਸੀਂ ਅੰਦਰ ਵੜ ਵੜ ਬਹਿੰਦੇ ਆ।
ਉਹ ਮਿਲ ਨਹੀਂ ਡਿਆ ਵਾ, ਸਾਰਾ ਟੱਬਰ ਮਿਲਣ ਤੇ ਲਿਆ ਉਹਨੂੰ, ਹੋਰ ਕਿੰਨੇ ਕੁ ਜਾਣੇ ਮਿਲਣਾ ਉਹਨੂੰ? ਚੱਲ
ਸਾਰਾ ਟੱਬਰ।
ਮੈਂ
ਉਹ ਯਾਰ ਸਾਰਾ ਟੱਬਰ ਮਿਲਣ ਤੇ ਡਿਆ ਵਾ ਉਹਨੂੰ। Hello hello
hello.
ਹਾਂਜੀ, ਨਹੀਂ ਕੋਈ ਨਹੀਂ ਕੋਈ ਨਹੀਂ, ਜੇ ਤੁਸੀਂ ਆਖੋਗੇ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ। ਸ਼ਿਫਟ ਠੀਕ ਹੀ ਸ਼ਿਫਟ, ਜੇ ਤੁਸੀਂ ਆਖੋ ਤੇ ਮੈਂ ਚੰਡੀਗੜ੍ਹ ਸ਼ਿਫਟ ਹੋ ਜਾਣਾ ਵਾ।
ਕੋਈ ਗੱਲ ਨਹੀਂ, ਠੀਕ ਸ਼ਿਫਟ ਭਾਈ।
ਕਰ ਲਿਆ ਮਗਰ ਇਦਾਂ ਕਰਨਾ ਵਾ, ਵੀਰ ਜੀ ਨਾਲ ਗੱਲ ਕਰਨਾ ਵਾ।
ਬੈਠਾ ਲਵਲੀ।
ਗਏ ਨਹੀਂ ਅੱਜ ਬੰਬੀ ਤੇ?
ਨਹੀਂ ਇਹ ਅਮ,
ਕੀ ਗੱਲ ਹੋ ਗਈ ਹੈ?
ਕੀ ਕਹਿਣਾ ਸੀ?
ਕੀ ਗੱਲ ਹੋ ਗਈ ਆ?
ਚਲੋ ਜੀ।
ਦੋ ਚਾਂਸ ਦੇਣੇ ਆ ਤੈਨੂੰ ਹੋਰ, ਨਹੀਂ ਤੇ ਭਾਬੀ ਨੇ ਇੱਥੇ ਸੱਦਣਾ ਵਾ।
ਨਾ ਇੱਕ ਵਾਰੀ ਵੀਡੀਓ ਬਣਾ ਲੈਣੀ ਹੁਣ।
ਇੱਕ
ਫਿਰ ਮੈਨੂੰ ਕੀ ਕਹਿੰਦੀ ਹੈ?
ਹਾਂ ਕੋਈ ਨਹੀਂ, ਮੈਂ ਕਰਕੇ ਨਾ ਗੱਲ ਤੇ ਤੁਹਾਨੂੰ ਦੱਸਣਾ ਵਾ।
ਠੀਕ ਹੈ, ਠੀਕ ਜਾਂ ਕਰ ਗੱਲ।
ਹੋਰ ਕੋ ਕਹਿਣਾ?
ਦੋ ਇੱਕ।
ਚਲੋ ਮੈਂ ਰੁਪਿੰਦਰ ਨੂੰ ਪੁੱਛ ਕੇ ਫਿਰ ਦੱਸਣਾ ਤੁਹਾਨੂੰ। ਉਦੋਂ ਦੇ ਕੰਮ ਸਾਰੇ ਸਿੱਧੇ ਹੋਣ ਡੇ ਆ। ਚੱਲ ਇਹ ਆ ਵੀ ਪਹਿਲਾਂ ਦਸ ਹਜ਼ਾਰ ਤੇ ਲੱਗੇ ਸੀ, ਹੁਣ ਨੌਕਰੀ ਮਿਲ ਗਈ ਆ, ਹੁਣ ਵੱਧ ਗਈ ਆ ਤਨਖਾਹ, ਵੱਧ ਗਈ।
ਹਾਂਜੀ। ਵੱਧ ਗਈ।
ਮੈਂ ਤੇ ਇਹ ਸਮਝਣਾ ਵਾ ਕੀ ਆ,
ਥ੍ਰੀ ਟੂ ਵਨ ਤੇ ਹਾਸਾ ਆ ਗਿਆ ਮੈਨੂੰ। ਚਲੋ।
ਉਹ ਮੈਂ ਤੇ ਇਹ ਸੋਚਣਾ ਵਾ ਵੀ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ।
ਤੇ ਆੜਾ ਇੱਥੇ ਮੈਂ ਦੋ ਦੋ ਢਾਈ ਢਾਈ ਲੱਖ ਦਾ ਇੰਨਾ ਸਮਾਨ ਲਿਆਂਦਾ, ਇੰਨਾ ਮਹਿੰਗਾ, ਉਹਦੀ ਤਾਂ ਮਾਲਕਣ ਬਣ ਜਾਂਦਾ ਮਾ ਸੌਰੀ।
ਦੋ ਇੱਕ।
ਜਿਹੜਾ ਮੈਂ ਇੱਥੇ ਦੋ ਦੋ ਢਾਈ ਢਾਈ ਲੱਖ ਦਾ।